ਇੱਕ ਮਾਮਲਾ ਸੀ ਜਿਹੜਾ ਕਿ ਬੱਸ ਸਟੈਂਡ ਤੋਂ ਇੱਕ ਲੇਡੀ ਕੋਲੋਂ ਸਰ ਪੈਸੇ ਖੋਏ ਗਏ ਸਰ, ਕੀ ਪੂਰਾ ਮਾਮਲਾ, ਕਿੰਨੇ ਜਣੇ ਫੜੇ ਗਏ ਉਹਨਾਂ 'ਚੋਂ?
ਇਹ ਸੁਨੀਤਾ ਨਾਗਪਾਲ ਪਤਨੀ ਅਰੁਣ ਨਾਗਪਾਲ, ਬਟਾਲਾ ਰੋਡ ਅੰਮ੍ਰਿਤਸਰ ਦੀ ਰਹਿਣ ਵਾਲੀ ਸੀ। ਉੱਥੋਂ ਆਪਣੇ ਪਰਸ ਪਾ ਕੇ, ਪਰਸ ਦੇ ਨਾਲ ਜਿਹੜੀ ਹੈਗੀ ਹੈ ਫਿਰੋਜ਼ਪੁਰ ਬੱਸ ਸਟੈਂਡ ਤੇ ਆਈ ਸੀ। ਬੱਸ ਸਟੈਂਡ ਦੇ ਵਿੱਚੋਂ ਇਹਦੇ ਪਰਸ ਦੇ ਵਿੱਚੋਂ ਇਹਦੇ ਕਹਿਣ ਮੁਤਾਬਕ ਤਿੰਨ ਲੱਖ ਰੁਪਈਆ ਜਿਹੜਾ ਹੈਗਾ ਕਿਸੇ ਨੇ ਚੋਰੀ ਕਰ ਲਿਆ ਸੀ। ਐਸਐਚਓ ਸਿਟੀ ਅਤੇ ਹੋਰ ਉਹਨਾਂ ਦੀ ਟੀਮ ਵੱਲੋਂ ਟੀਮ ਵੱਲੋਂ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਤਿੰਨ ਘੰਟੇ ਦੇ ਅੰਦਰ ਅੰਦਰ ਹੀ ਇਹ ਤਿੰਨ ਲੇਡੀਜ਼ ਜਿਹੜੀ ਹੈਗੀ, ਇੱਕ ਸੋਮਾ ਪਤਨੀ ਖਰੈਤ, ਪ੍ਰਵੀਨ ਪਤਨੀ ਵਿੱਕੀ ਅਤੇ ਪ੍ਰਵੀਨ ਰਾਜ ਰਾਜਕੁਮਾਰ ਗੋਲਬਾਗ ਫਿਰੋਜ਼ਪੁਰ ਸ਼ਹਿਰ ਦੇ ਜਿਹੜੇ ਹੈਗੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਪਾਸ ਤੋਂ ਦੋ ਲੱਖ ਤੋਂ ਉੱਪਰ ਜਿਹੜੀ ਹੈਗੀ ਕੈਸ਼ ਰਿਕਵਰੀ ਜਿਹੜੀ ਹੈਗੀ ਹੈ ਬਰਾਮਦ ਕੀਤੀ ਗਈ ਹੈ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕਰਕੇ ਥਾਣਾ ਜਿਹੜਾ ਸਿਟੀ ਜਿਹੜਾ ਹੈਗਾ ਬਸ।
ਸਰ, ਪਤਾ ਲੱਗਾ ਕੋਈ ਕਿਸੇ ਗਰੋਹ ਨਾਲ ਤਾਂ ਨਹੀਂ ਹੈ?
ਇਹ ਹੁਣ ਸਾਰੀ ਡਿਟੇਲ ਜਿਹੜੀ ਹੈਗੀ ਹੈ, ਜਦੋਂ ਹੁਣ ਇੱਕ ਵਾਰੀ ਇਮੀਡੀਏਟਲੀ ਫੜ ਕੇ ਜਿਹੜਾ ਹੈਗਾ ਰਿਕਵਰੀ ਕਰਕੇ ਇਹਨੂੰ ਬੰਦ ਕੀਤਾ ਗਿਆ। ਹੁਣ ਰਿਮਾਂਡ ਲਵਾਂਗੇ, ਰਿਮਾਂਡ ਦੇ ਦੌਰਾਨ ਚੈੱਕ ਕਰਾਂਗੇ ਵੀ ਇਹਨਾਂ ਨੇ ਪਹਿਲੇ ਅਜਿਹੇ ਕਿਹੜੇ ਕਾਰਨਾਮੇ ਕੀਤੇ ਨੇ, ਇਹਨਾਂ ਨਾਲ ਇਸ ਗਰੁੱਪ ਦੇ ਵਿੱਚ ਹੋਰ ਕੌਣ ਕੌਣ ਹੈਗਾ, ਕਿਉਂਕਿ ਇਹ ਜਿਹੜਾ ਜਿਹੜਾ ਗਰੁੱਪ ਹੈ ਇਹ ਬਾਹਰ ਬੱਸ ਸਟੈਂਡਾਂ ਦੇ ਵਿੱਚ ਬਾਹਰ ਜਾ ਕੇ, ਫਿਰੋਜ਼ਪੁਰ ਤੋਂ ਬਾਹਰ ਵੀ ਹੋਰ ਇਹਦੀ ਇਹ ਕ੍ਰਾਈਮ ਜਿਹੜੇ ਜਿਹਨੇ ਜਿੱਥੇ ਵੀ ਹੋਏ ਨੇ, ਉਹਨਾਂ ਦੀ ਸਾਰੀ ਜਿਹੜੀ ਹੈਗੀ ਹੈ ਤਹਿਕੀਕਾਤ ਕੀਤੀ ਜਾਵੇਗੀ ਤੇ ਉਹਨਾਂ ਦੇ ਵਿੱਚ ਵੀ ਇਹਨਾਂ ਦੀ ਜੇ ਹੋਣਗੇ ਤੇ ਉੱਥੇ ਵੀ ਗ੍ਰਿਫਤਾਰੀ ਇਹਨਾਂ ਦੀ ਪਾਈ ਜਾਏਗੀ।
ਕਿੰਨੇ ਜਣੇ ਦੀ ਗ੍ਰਿਫਤਾਰੀ ਹੋਈ?
ਤਿੰਨ ਬੰਦੇ ਦੀ।